ਇਹ ਗੱਲ ਹੁਣ ਕਿਹੜੀ ਗੱਲ ਕਰੀਏ ਵੀ ਜਿਹਦੇ ਨਾਲ ਤੁਹਾਨੂੰ ਗੁੱਸਾ ਆਵੇ ਫਿਰ?
ਜੇ ਮੈਨੂੰ ਗਾਲ ਕੱਢੋਗੇ ਫਿਰ ਗੁੱਸਾ ਆ ਜੂਗਾ।
ਮੈਂ ਨਹੀਂ ਕੱਢਦੀ, ਮੈਨੂੰ ਆਉਂਦੀਆਂ ਨਹੀਂ ਗਾਲਾਂ ਕੱਢਦੇ ਹੋ ਹੈਂ?
ਹਾਂਜੀ। ਨਾ, ਜੇ ਕੋਈ ਕਸੂਰ ਹੋਊਗਾ ਕਿਸੇ ਦਾ ਤਾਂ ਹੀ ਗਾਲ ਕੱਢਾਂਗੇ।
ਅੱਛਾ ਅੱਛਾ ਅੱਛਾ।
ਜੇ ਹੁਣ ਅਗਲਾ ਤੂੰ ਹੀ ਆ ਕੇ ਪੰਗੇ ਲਊਗਾ ਫਿਰ ਤਾਂ ਇੱਕ ਕੰਮ ਹੋਊ ਏ।
ਆਏ ਹਾਏ ਹਾਏ, ਆ ਗਿਆ, ਆ ਗਈ ਨਾ ਗੱਲ ਫਿਰ ਉਹੀ। ਮੁੱਛਾਂ ਬੜੀਆਂ ਵਧੀਆ ਕਰਾਈਆਂ ਹੋਈਆਂ, ਕਿੱਥੋਂ ਕਰਾਈਆਂ ਹੈਂ?
ਸਤਿ ਸ਼੍ਰੀ ਅਕਾਲ। ਮੁੱਛਾਂ ਫਿਰ ਕਰਾਉਣੇ ਪੈਂਦੇ ਨੇ ਪੇਂਡੂ ਲੋਕਾਂ। ਪੇਂਡੂ ਲੋਕਾਂ ਕਰਾਉਣੇ ਪੈਂਦੇ, ਪਿੰਡਾਂ ਵਾਲਾ ਮੁੱਛਾਂ ਹੀ ਰਹਿ ਗਿਆ ਹੁਣ।
ਅੱਛਾ, ਹੁਣ ਵਿਆਹ ਦੀ ਸਲਾਹ ਦਿਓ ਵੀ ਮੁੰਡੇ ਕੁੜੀਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ?
ਨਾ, ਕਰਾਉਣਾ ਚਾਹੀਦਾ ਜੀ ਵਿਆਹ ਤਾਂ। ਚਲੋ ਵਿਆਹ ਬਗੈਰ ਤਾਂ ਜ਼ਿੰਦਗੀ ਨਹੀਂ ਹੈਗੀ ਕੁਛ ਵੀ।
ਹੁਣ ਕਈਆਂ ਦੇ ਹੁੰਦੇ ਨਹੀਂ, ਕੀ ਕਰਨ ਹੁਣ ਜਿਹੜੇ ਵਿਚਾਰੇ।
ਚਲੋ ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦੀ ਕੋਈ ਫਾਲਟ ਆ ਤਾਂ ਹੀ ਨਹੀਂ ਹੁੰਦੇ ਉਹਨਾਂ ਦੇ।
ਤੇ ਤੁਸੀਂ ਕਿੱਥੋਂ ਸੁੱਖ ਸੁੱਖੀ ਸੀ?
ਅਸੀਂ ਨੇ ਕੋਈ ਸੁੱਖ ਨਹੀਂ ਜੋ ਕਿ ਯਾਰ ਦਾ ਕੰਮ ਇੱਕਣੇ ਬਣ ਗਿਆ ਦੀ, ਕਿਰਪਾ ਮਾਲਕ ਦੀ।
ਆਏ ਨਹੀਂ, ਕਿਵੇਂ ਤਰਸ ਦੇ ਆਧਾਰ ਤੇ ਹੋਇਆ ਹੋਣਾ ਤੁਹਾਡਾ ਵਿਆਹ ਤਾਂ?
ਨਲਾਇਕ ਹੋਵੇ ਕੋਈ, ਸ਼ਰਾਬੀ ਹੋਵੇ, ਉਹਨੂੰ ਕੋਈ ਕਿਹੜਾ ਪੁੱਛਦਾ।
ਹਾਂ, ਭਾਨੀ ਵੀ ਬਹੁਤ ਮਾਰਦੇ ਪਿੰਡਾਂ 'ਚ ਤਾਂ ਕਹਿੰਦੇ।
ਹਾਂ, ਪਿੰਡ ਵਾਲੇ ਮਾਰ ਦਿੰਦੇ ਨੇ, ਗੁਆਂਢੀਓ ਮਾਰ ਦਿੰਦੇ ਨੇ ਵੀ ਹਾਂ ਜੀ ਇਹ ਤਾਂ ਸ਼ਰਾਬ ਪੀਂਦਾ ਜੀ, ਇਹਨੇ ਹੋਣਾ ਨਹੀਂ ਚਾਹੀਦਾ।
ਤੇ ਕੀ ਕਰੀ ਜਾਂਦੇ ਹੋ?
ਸਾਗ ਬਣਾਉਣੀ ਆ।
ਅੱਛਾ ਅੱਛਾ, ਅੱਜ ਸਾਗ ਬਣੂਗਾ ਹੈਂ?
ਹਾਂ।
ਠੀਕ ਹੈ, ਤਾਂ ਮੈਂ ਫਿਰ ਦੇਖ ਕੇ ਜਾਊਂਗੀ ਸਾਗ ਕਿਵੇਂ ਉਹ ਕਰੋਗੇ ਤੁਸੀਂ ਹੈਂ?
ਹਾਂ ਦੇ। ਹਾਂ, ਘੋਟਣਾ ਫੇਰੂ ਵਿੱਚ।
ਅੱਛਾ ਅੱਛਾ, ਮੇਰੇ ਤਾਂ ਨਹੀਂ ਫੇਰਦੇ?
ਹੂੰ। ਤੇਰੇ ਤਾਂ ਕਾਹਨੂੰ, ਤੇਰੇ ਤਾਂ ਕਾਹਨੂੰ, ਮੇਰੇ ਤਾਂ ਸਾਡੀ ਕੁੜੀਆਂ।
ਆਹੋ, ਆ ਨਹੀਂ ਸਾਗ ਤਾਂ ਪਾ ਦੋ ਵਿੱਚ।
ਹੂੰ। ਸਾਗ ਪਿਆ ਰਹਿੰਦੇ ਆ।
ਅੱਛਾ,
ਇਹ ਤਾਂ ਇੱਕ ਤੈਨੂੰ ਉਹ ਕਰਿਆ।
ਇਹ ਤਾਂ ਮਜ਼ਾਕ ਕਰਤਾ। ਸਤਿ ਸ੍ਰੀ ਅਕਾਲ ਬਾਪੂ ਜੀ, ਤੁਸੀਂ ਮੈਨੂੰ ਵੇਖ ਕੇ ਪਿੱਛੇ ਮੁੜ ਗਏ, ਕੀ ਗੱਲ ਹੈ?
ਨਾ ਹੋਈ ਭਾਈ।
ਆਸ਼ੀਰਵਾਦ ਨਹੀਂ ਦੇਣਾ ਸੀ ਮੈਨੂੰ ਹੈ?
ਹਾਂ ਹਾਂ, ਠੀਕ ਹੈ।
ਹੋਰ ਕਿਵੇਂ ਹੋ?
ਠੀਕ ਆ।
ਕਿੱਧਰ ਨੂੰ ਜੀ, ਕਿੱਧਰ ਚੱਲੇ ਹੋ?
ਹੈਂ? ਬਾਹਰ ਡੰਗਰ ਪਸ਼ੂ ਬੰਨ੍ਹਦੇ ਅੰਦਰ।
ਅੱਛਾ ਅੱਛਾ ਅੱਛਾ, ਚਲੋ ਇਹਨਾਂ ਦਾ ਵੀ ਟਾਈਮ ਹੋ ਗਿਆ ਰੈਸਟ ਕਰਨ ਦਾ ਹੈ।
ਹੋਰ। ਹਾਂ, ਹੋਰ। ਹੋਰ।
ਠੀਕ ਹੈ ਠੀਕ ਹੈ। ਫਿਰ ਕਿਵੇਂ ਜੀ, ਠੰਡ ਠੁੰਡ ਲੱਗਦੀ ਹੈ?
ਠੰਡ ਤਾਂ ਠੀਕ ਆ ਭਾਈ, ਹੁਣ ਠੰਡ ਤਾਂ ਲੱਗੂ ਏ।
<laughs> ਲੱਗਦੀ ਹੈ?
ਹੋਰ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਧਿਆਨ ਰੱਖਿਆ ਕਰੋ।
ਹੋਰ ਭਾਈ।
ਅੱਛਾ, ਫਿਰ ਮੈਨੂੰ ਐਂ ਦੱਸੋ, ਤੁਸੀਂ ਇਸੇ ਪਿੰਡ ਦੇ ਹੋਗੇ ਹੈਂ?
ਹਾਂ, ਇਸੇ
ਮੈਨੂੰ ਕੋਈ ਪਿੰਡ ਦੀ ਗੱਲ ਦੱਸੋ।
ਪਿੰਡ ਦੀ ਗੱਲ ਕੀ ਦੱਸੀਏ ਭਾਈ।
ਮੈਂ ਤਾਂ ਗੱਲਾਂ ਸੁਣਨ ਆਈ ਹਾਂ ਅੰਦਰਲੀਆਂ,
ਠੀਕ ਆ ਬਸ, ਹੋਰ ਪਿੰਡ ਦਾ ਠੀਕ ਆ।
ਤੁਸੀਂ ਮੈਨੂੰ ਅੰਦਰਲੀ ਗੱਲ ਦੱਸੋ ਕੋਈ।
ਨਾ ਅੰਦਰਲੀ ਕੀ ਦੱਸੀਏ।
ਫਿਰ ਬਾਹਰਲੀ ਦੱਸ ਦਿਓ।
ਹਾਂ।
ਹੈਂ,
ਠੀਕ ਆ, ਪਿੰਡ ਠੀਕ ਆ, ਹੋਰ ਕੀ।
ਪਿੰਡ ਠੀਕ ਆ?
ਹਾਂ।
ਅੱਛਾ ਚਲੋ, ਠੀਕ ਹੀ ਰਹਿਣਾ ਚਾਹੀਦਾ ਹੈ।
ਹਾਂ, ਹੋਰ।
ਬਾਪੂ ਜੀ ਤੇ ਪੁੱਛ ਲੈਂਦੇ ਆ, ਗੁੱਸਾ ਤਾਂ ਨਹੀਂ ਕਰਦੇ? ਗੁੱਸਾ ਤਾਂ ਨਹੀਂ ਕਰਦੇ ਹੈ? ਗੁੱਸਾ ਤਾਂ ਨਹੀਂ ਕਰਦੇ?
ਨਾ ਗੁੱਸਾ ਕਰ।
ਆਉਂਦਾ ਨਹੀਂ ਤੁਹਾਨੂੰ ਗੁੱਸਾ? ਨਹੀਂ ਆਉਂਦਾ? ਅੱਛਾ, ਇਹ ਨਹੀਂ ਹੋ ਸਕਦਾ ਹੈਗਾ ਵੀ ਤੁਹਾਨੂੰ ਗੁੱਸਾ ਨਹੀਂ ਆਉਂਦਾ ਹੋਊਗਾ।
ਨਾ। ਗੁੱਸਾ ਆਊਗਾ ਕਾਸ ਤੇ, ਜੇ ਕੋਈ ਗੱਲ ਹੋਊਗੀ ਤਾਂ ਹੀ ਗੁੱਸਾ ਆਊਗਾ।
ਹੈਂ? ਅੱਛਾ ਅੱਛਾ ਅੱਛਾ, ਠੀਕ ਹੈ। ਇਹ ਗੱਲ ਹੁਣ ਕਿਹੜੀ ਗੱਲ ਕਰੀਏ ਵੀ ਜਿਹਦੇ ਨਾਲ ਤੁਹਾਨੂੰ ਗੁੱਸਾ ਆਵੇ ਫਿਰ?
ਗੁੱਸਾ ਆਵੇ,
ਹਾਂ
ਗੁੱਸਾ ਆਵੇ, ਜੇ ਮੈਨੂੰ ਗਾਲ ਕੱਢੋਗੇ ਫਿਰ ਗੁੱਸਾ ਆ ਜੂਗਾ।
ਹਾਂ, ਮੈਂ ਨਹੀਂ ਕੱਢਦੀ, ਮੈਨੂੰ ਆਉਂਦੀਆਂ ਨਹੀਂ।
ਹਾਂਜੀ।
ਕਹਿੰਦੇ ਜੇ ਮੈਨੂੰ ਗਾਲ ਕੱਢੋਗੇ ਮੈਨੂੰ ਗੁੱਸਾ ਆ ਜਾਣਾ।
ਜਾਂ ਗਾਲ ਕੱਢੋਗੇ ਆਹ ਫਿਰ ਜਦੇ ਆਊਗੇ।
ਅੱਛਾ, ਨਹੀਂ ਫਿਰ ਤੁਹਾਨੂੰ ਗੁੱਸਾ, ਤੁਸੀਂ ਵੀ ਗਾਲਾਂ ਕੱਢਦੇ ਹੋਗੇ?
ਹਾਂ, ਫਿਰ ਤਾਂ ਹੈਂ ਨਾ, ਜੇ ਕੋਈ ਕਸੂਰ ਹੋਊਗਾ ਕਿਸੇ ਦਾ ਤਾਂ ਹੀ ਗਾਲ ਕੱਢਾਂਗੇ।
ਗਾਲਾਂ ਕੱਢਦੇ ਹੋ ਹੈ? ਅੱਛਾ ਅੱਛਾ ਅੱਛਾ।
ਜੇ ਹੁਣ ਅਗਲਾ ਤੂੰ ਹੀ ਆ ਕੇ ਪੰਗੇ ਲਊਗਾ, ਫਿਰ ਤਾਂ ਇੱਕ ਕੰਮ ਹੋਊ ਏ।
ਆਏ ਹਾਏ ਹਾਏ, ਆ ਗਿਆ, ਆ ਗਈ ਨਾ ਗੱਲ ਫਿਰ ਉਹੀ ਗੁੱਸੇ ਵਾਲੀ ਹੈ, ਆਕੜ ਵਾਲੀ।
ਹਾਂ, ਫਿਰ ਤਾਂ ਹੋਊ।
ਇਹ ਕਿੰਨੀਆਂ ਕੜੀਆਂ ਭੰਨੀਆਂ ਹੁਣ ਤੱਕ?
ਹੈਂ?
ਅੜੀਆਂ ਕਿੰਨੀਆਂ ਕੁ ਭੰਨਤੀਆਂ ਫਿਰ?
ਉਹ ਅੜੀਆਂ ਤਾਂ ਹੁਣ ਤੂੰ ਜਾਣਦੇ ਆ ਪੁੱਤ, ਤੂੰ ਮੇਰੇ ਕੁੜੀਆਂ ਵਰਗੀਆਂ, ਮੈਂ ਕੀ ਕਹਾਂ ਤੈਨੂੰ।
ਨਾ ਨਾ, ਕਹੋ ਕਿ ਬਾਪੂ ਜੀ ਆਪਦੇ ਟਾਈਮ ਤੇ ਪੂਰੇ ਐ ਵੈਲੀ ਹੁੰਦੇ ਸੀਗੇ, ਹੈ ਨਹੀਂ ਸੀ?
ਨਹੀਂ ਪੁੱਤ, ਤੂੰ ਹੁਣ ਇੰਨੇ ਕੁ ਮਿੱਤਰ ਲੈ ਲਈ, ਇੰਨੇ ਕੁ ਉਹ ਮੁੰਡਾ।
ਅੱਛਾ, ਆ ਦੇਖ ਲਓ, ਕਹਿੰਦੇ ਉੱਧਰ ਹੀ ਤੋਰਤਾ ਮੈਨੂੰ ਹੈ ਜੀ।
ਉਧਰ ਹੋਊ ਜੀ।
ਉਧਰ ਕਿੱਧਰ ਆਵੇ? ਕੁੱਤਾ ਰੱਖ ਰੱਖਿਆ, ਮਗਰ ਨਾ ਪਾ ਦਿਓ ਮੇਰੇ ਕਿਤੇ ਹੋਰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਮੁੱਛਾਂ ਬੜੀਆਂ ਵਧੀਆ ਕਰਾਈਆਂ ਹੋਈਆਂ, ਕਿੱਥੋਂ ਕਰਾਈਆਂ ਹੈ?
ਸਤਿ ਸ਼੍ਰੀ ਅਕਾਲ। ਮੁੱਸਾਂ ਫਿਰ ਕਰਾਉਣੇ ਪੈਂਦੇ ਨੇ ਪੇਂਡੂ ਲੋਕਾਂ, ਪੇਂਡੂ ਲੋਕਾਂ ਕਰਾਉਣੇ ਪੈਂਦੇ, ਪਿੰਡਾਂ ਵਾਲਾ ਮੁੱਸਾਂ ਹੀ ਰਹਿ ਗਿਆ ਹੁਣ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ। ਤੇ ਫਿਰ ਆ ਕਿੱਧਰ ਸਫਾਈ ਸਫੂਈ ਕਰੀ ਜਾਂਦੇ ਹੋ?
ਨਾ ਨਾ, ਖੇਤੀਬਾੜੀ ਕਰਕੇ ਆਏ ਥੋੜ੍ਹਾ ਜਿਹਾ ਗੁੱਡ ਗੁੱਡ ਜਿਹਾ ਕਰਨ ਵਾਲਾ ਸੀਗਾ ਜੀ।
ਅੱਛਾ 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 ਅੱਛਾ, ਠੀਕ ਹੈ।
ਹਾਂ ਜੀ, ਪਿਆਜ਼ ਪਿਊਜ਼ ਲਾਉਣੇ ਤੇ ਨਾ, ਹੁਣ ਮੌਸਮ ਪਿਆਜ਼ ਦਾ।
ਅੱਛਾ ਅੱਛਾ, ਹੁਣ ਲਾਉਂਗੇ ਹੈਂ?
ਹਾਂ ਜੀ, ਹੁਣ ਪਿਆਜ਼ ਪਿਊਜ਼ ਲਾਵਾਂਗੇ।
ਠੀਕ ਹੈ ਠੀਕ ਹੈ। ਅੱਛਾ, ਮੈਨੂੰ ਐਂ ਦੱਸੋ, ਤੁਹਾਡੇ ਪਿੰਡ ਦਾ ਸਭ ਤੋਂ ਫੁਕਰਾ ਬੰਦਾ ਕੌਣ ਹੈਗਾ?
ਨਹੀਂ ਆ ਜੀ, ਨਹੀਂ ਹੈ ਫਿਲਹਾਲ ਤਾਂ।
ਹੈਂ? ਕਿੰਨੀ ਕੁ ਫੁਕਰੀ ਮਾਰਦੇ ਹੋ?
ਬਹੁਤ ਫੁਕਰੀ ਮਾਰਦੇ ਆ, ਮੁੱਸਾਂ ਚੜਾਈ ਜਾਂਦੇ, ਫੁਕਰੀ ਹੋਆ ਇਹ।
ਅੱਛਾ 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 ਅੱਛਾ।
ਹੋਰਾਂ ਪੱਲੇ ਹੈ ਨਹੀਂ ਕੋਈ, ਮੁੱਸਾਂ ਹੀ ਨੇ।
ਤੇ ਕੋਈ ਹੋਰ ਕੋਈ ਵਧੀਆ ਜਿਹੀ ਫੁਕਰੀ ਸੁਣਾਓ ਮੈਨੂੰ।
ਵਧੀਆ ਜੀ ਫੁਕਰੀ, ਚਲੋ ਉਹਨਾਂ ਦਾ ਫੁਕਰੀ ਮਾਰ ਕੇ ਪਤਾ ਵੀ ਵਧੀਆ ਫੁਕਰੀ ਫੁਕਰੀ ਆ ਇਹ।
ਹੈਂ?
ਇਹ ਫੁਕਰੀ ਮਾਰੇ ਵਧੀਆ ਫੁਕਰੀ ਆ।
ਅੱਛਾ, ਕੋਈ ਨਵਾਂ ਕੋਈ ਗੱਪ ਸੁਣਾ ਦਿਓ, ਕੋਈ ਨਵਾਂ ਝੂਠ ਬੋਲਿਆ ਹੋਵੇ ਲੇਟੈਸਟ।
ਝੂਠ ਤਾਂ ਨਹੀਂ ਕਦੇ ਬੋਲਿਆ ਜ਼ਿੰਦਗੀ 'ਚ ਜੀ।
ਅੱਛਾ, ਨਹੀਂ ਫੁਕਰੀਆਂ ਕਾਹਤੋਂ ਮਾਰਦੇ ਹੋ ਤੁਸੀਂ, ਕਿਉਂ ਮਾਰਦੇ ਹੋ, ਗੱਲ ਕੀ?
ਬਸ ਫੁਕਰੀ ਬਸ ਏਦਾਂ ਹੀ ਮਾਰਦੇ ਆ, ਬਸ ਪਿੰਡਾਂ 'ਚ ਫੁਕਰੀ ਰਹਿ ਗਈ, ਹੋਰ ਤਾਂ ਕੋਈ ਕੰਮ ਨਹੀਂ ਹੈਗਾ।
ਹਾਂ। ਅੱਛਾ, ਤੇ ਫਿਰ ਕੇ ਸਵੇਰੇ ਸਵੇਰੇ ਲੱਗਦੇ ਹੋ ਉੱਠ ਕੇ ਹੈਂ ਫੁਕਰੀ ਮਾਰਨ, ਤੇ ਰਾਤ ਤੱਕ ਏਦਾਂ ਹੀ ਚੱਲਦਾ ਰਹਿੰਦਾ?
ਨਹੀਂ ਜੀ ਨਹੀਂ, ਇਹ ਤਾਂ ਵੈਸੇ ਹੁਣ ਮਜ਼ਾਕ ਦੀ ਗੱਲ ਆ ਗਈ ਫੁਕਰੀ ਤਾਂ, ਚਲੋ ਮਿਹਨਤ ਕਰਦੇ ਆ।
ਅੱਛਾ।
ਸਵੇਰੇ ਲੰਘ ਜਾਂਦਾ ਕੰਮ ਤੇ ਆਪਦਾ, ਸ਼ਾਮ ਨੂੰ ਫਿਰ ਆਈਦਾ 5 ਵਜੇ।
ਹਾਂ, ਠੀਕ ਹੈ ਠੀਕ ਹੈ। ਕੀ ਖਾਂਦੇ ਪੀਂਦੇ ਹੋ?
ਖਾਂਦੇ ਪੀਂਦੇ ਕੁਛ ਨਹੀਂ ਜੀ, ਆਪਦਾ ਰੋਟੀ ਖਾਂਦੇ ਹਾਂ, ਦੇਸੀ ਫੁਲਕਾ।
ਹਾਂ, ਵਿਆਹ ਹੋ ਗਿਆ ਤਾਂ ਵਿਆਹ ਤਾਂ ਹੋ ਹੀ ਗਿਆ ਹੁਣ ਹੈ।
ਹਾਂ ਜੀ, ਮੈਂ ਹਾਂ ਜੀ, ਹਾਂ ਹਾਂ ਜੀ।
ਵਧੀਆ ਦਿੰਦੀ ਹੈ ਰੋਟੀ ਭਰਜਾਈ ਚੋਪੜ ਕੇ?
ਬਹੁਤ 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 ਵਧੀਆ ਜੀ, ਬਹੁਤ ਵਧੀਆ।
ਅੱਛਾ ਅੱਛਾ, ਸਬਜ਼ੀ ਵਧੀਆ ਮਿਲ ਜਾਂਦੀ ਹੈ?
ਓਕੇ ਜੀ, ਓਕੇ, ਬਿਲਕੁਲ ਓਕੇ।
ਅੱਛਾ ਅੱਛਾ ਅੱਛਾ, ਫਿਰ ਇੱਧਰੋਂ ਵੀ
ਨਹੀਂ ਜ਼ਿੰਦਗੀ ਕਿਸੇ ਦੀ ਹੈਗੀ ਜੀ ਆਪਣੀ ਆ।
ਹੈ।
ਜਿਹੋ ਜੀ ਆਪਣੀ ਜ਼ਿੰਦਗੀ ਨਹੀਂ ਕਿਸੇ ਦੀ ਹੈਗੀ।
ਕਿਆ ਬਾਤ ਹੈ ਬਾਈ। ਬਾਈ, ਵਿਆਹ ਬਾਰੇ ਕੋਈ ਗੱਲ ਸੁਣਾਓ ਕੋਈ ਵੀ ਵਿਆਹ ਕਿਉਂ, ਹਾਂ, ਤੁਹਾਡਾ ਵਿਆਹ ਹੋਇਆ ਹੈਗਾ, ਵਿਆਹ ਬਾਰੇ ਕੋਈ ਗੱਲਾਂ ਦੱਸੋ ਮੈਨੂੰ।
ਵਿਆਹ ਬਾਰੇ? ਹਾਂਜੀ, ਵਿਆਹ ਬਹੁਤ ਵਧੀਆ ਹੋਇਆ ਜੀ।
ਅੱਛਾ।
ਚਾਰ ਪੰਜ ਦੇਖਿਆ, ਦੇਖਦੇ ਤੇ ਵਿਆਹ ਹੋਇਆ।
ਹਾਂ,
ਹਾਂ ਜੀ, ਬਹੁਤ ਵਧੀਆ ਵਿਆਹ।
ਕੀ ਪਾਇਆ, ਸ਼ੇਰਵਾਨੀ ਪਾਈ ਸੀ ਕਿ ਕੋਟ ਪੈਂਟ ਪਾਇਆ ਸੀ?
ਕੋਟ ਪੈਂਟ ਪਾਇਆ ਸੀ ਜੀ, ਕੋਟ ਪੈਂਟ, ਕੋਟ ਪੈਂਟ ਦਾ ਟਾਈਮ ਸੀਗਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਫਿਰ ਮੈਨੂੰ ਐਂ ਦੱਸੋ ਵੀ ਹੁਣ ਵਿਆਹ ਦੀ ਸਲਾਹ ਦਿਓ ਵੀ ਮੁੰਡੇ ਕੁੜੀਆਂ ਨੂੰ ਵੀ ਵਿਆਹ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ?
ਨਾ, ਕਰਾਉਣਾ ਚਾਹੀਦਾ ਜੀ ਵਿਆਹ ਤਾਂ, ਚਲੋ ਵਿਆਹ ਬਗੈਰ ਤਾਂ ਜ਼ਿੰਦਗੀ ਨਹੀਂ ਹੈਗੀ ਕੁਛ ਵੀ।
ਹੁਣ ਕਈਆਂ ਦੇ ਹੁੰਦੇ ਨਹੀਂ, ਕੀ ਕਰਨ ਹੁਣ ਜਿਹੜੇ ਵਿਚਾਰੇ।
ਚਲੋ ਜਿਨ੍ਹਾਂ ਦੇ ਨਹੀਂ ਹੁੰਦੇ ਉਹਨਾਂ ਦੀ ਕੋਈ ਫਾਲਟ ਆ ਤਾਂ ਹੀ ਨਹੀਂ ਹੁੰਦੇ ਉਹਨਾਂ ਦੇ।
ਤੇ ਤੁਸੀਂ ਕਿੱਥੋਂ ਸੁੱਖ ਸੁੱਖੀ ਸੀ?
ਅਸੀਂ ਨੇ ਕੋਈ ਸੁੱਖ ਨਹੀਂ ਜੋ ਕਿ ਸਾਡਾ ਤਾਂ ਕੰਮ ਇੱਕਣੇ ਬਣ ਗਿਆ ਜੀ, ਕਿਰਪਾ ਮਾਲਕ ਦੀ।
ਆਈ ਨਹੀਂ, ਕਿਵੇਂ ਤਰਸ ਦੇ ਆਧਾਰ ਤੇ ਹੋਇਆ ਹੋਣਾ ਤੁਹਾਡਾ ਵਿਆਹ ਤਾਂ?
ਕਿਵੇਂ ਜੀ?
ਮਤਲਬ ਤਰਸ ਦੇ ਆਧਾਰ ਤੇ ਹੋਇਆ ਹੋਣਾ, ਮੁੰਡਾ ਸਾਊ ਆ ਵੀ ਮੁੰਡਾ ਸੋਹਣਾ ਸਿਆਣਾ।
ਨਾ ਨਾ, ਤਾਂ ਨਹੀਂ ਜੀ, ਕੰਮ ਕਾਰ ਵੀ ਵਧੀਆ ਕਰਦੇ ਤੇ ਚਲੋ ਹੈਗਾ ਜੀ ਕੰਮ ਕਾਰ, ਨੌਲੇਜ ਵੀ ਹੈਗੀ ਤੀ ਜੀ ਆਪਾਂ ਨੂੰ, ਜ਼ਿੰਦਗੀ 'ਚ ਰਹਿਣ ਬਹਿਣ ਦਾ ਵੀ ਪਤਾ ਸੀਗਾ।
ਅੱਛਾ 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 ਅੱਛਾ, ਵੀ ਇਹ ਦੇਖਦੇ ਆ ਹੈਂ ਵਿਆਹ ਤੋਂ ਪਹਿਲਾਂ ਕੀ ਕੀ ਦੇਖਦੇ ਨੇ ਫਿਰ ਮੁੰਡੇ 'ਚ ਫਿਰ ਕਿਵੇਂ?
ਹਾਂਜੀ। ਨਾ ਸਾਰਾ ਕੁਝ ਸਾਰਾ ਕੁਝ ਦੇਖਦੇ ਨੇ ਬੰਦੇ 'ਚ ਹੁਣ ਵੀ ਔਗਣ ਹੋਣ, ਗੁਣ ਹੋਣ, ਨਲਾਇਕ ਹੋਵੇ, ਕੋਈ ਸ਼ਰਾਬੀ ਹੋਵੇ, ਉਹਨੂੰ ਕਿਹੜਾ ਪੁੱਛਦਾ।
ਹਾਂ। ਹਾਂ ਹਾਂ। ਹਾਂ, ਭਾਨੀ ਵੀ ਬਹੁਤ ਮਾਰਦੇ ਪਿੰਡਾਂ 'ਚ ਤਾਂ।
ਹਾਂ, ਪਿੰਡ ਵਾਲੇ ਮਾਰ ਦਿੰਦੇ ਨੇ, ਗੁਆਂਢੀਓ ਮਾਰ ਦਿੰਦੇ ਨੇ ਵੀ ਹਾਂ ਜੀ ਇਹ ਤਾਂ ਸ਼ਰਾਬ ਪੀਂਦਾ ਜੀ, ਇਹਨੇ ਹੋਣਾ ਨਹੀਂ ਚਾਹੀਦਾ।
ਹਾਂ, ਇਹ ਤਾਂ ਫਿਰ ਗਲਤ ਗੱਲ ਹੈ।
ਜੇ ਜੀ ਹੁਣ ਜਿਹਦੀ ਪਿੰਡ 'ਚ ਬਣਦੀ ਆ, ਉਹਦੀ ਸਾਰੇ ਕਿਤੇ ਬਣਦੀ ਆ।
ਹਾਂ।
ਜਿਹਦੀ ਪਿੰਡ 'ਚ ਨਹੀਂ ਬਣਦੀ, ਉਹਦੀ ਕਿਤੇ ਵੀ ਨਹੀਂ ਬਣਦੀ।
ਅੱਛਾ।
ਜਿਹਦੀ ਹੁਣ ਪਿੰਡ 'ਚ ਨਹੀਂ ਬਣਦੀ, ਹੁਣ ਆਪਣੇ ਗੁਆਂਢੀ ਨੂੰ ਆਪਣਾ ਦੇ ਰਹੇ ਸਾਥ, ਤਾਂ ਹੋਰ ਕੌਣ ਦਊਗਾ?
ਹਾਂ, ਅੱਛਾ ਅੱਛਾ, ਨਹੀਂ ਇਹ ਤਾਂ ਜ਼ਰੂਰੀ ਹੈ, ਦੇਖੋ ਸਾਥ ਦੇਣਾ ਚਾਹੀਦਾ ਪਿੰਡ 'ਚ।
ਹਾਂ ਜੀ, ਹਾਂ ਜੀ, ਹਾਂ ਜੀ।
ਆ ਨਿੱਕੇ ਨਿੱਕੇ ਜਵਾਕ ਕੀ ਕਰਦੇ ਨੇ?
ਕੀ ਕਰਦੇ ਨੇ ਦੱਸੋ ਓਏ?
ਹਾਂਜੀ।
ਕੁਛ ਨਹੀਂ, ਖੇਡਦੇ ਆ।
ਪੜ੍ਹ ਲਿਆ ਕਰੋ ਦੋ ਅੱਖਰ, ਖੇਡਦੇ ਆ।
ਟਿਊਸ਼ਨ ਜਾਂਦੇ ਆ।
ਦਾਦਾ ਟਿਊਸ਼ਨ ਜਾਂਦੇ ਆ, ਘੁੰਮਦਾ ਤਾਂ ਇੱਥੇ ਫਿਰਦਾ, ਘੁੰਮਦਾ ਛੇੜਦਾ ਹੈ।
ਰੋਕਣਾ ਕਰੋ ਓਏ।
ਭੇਜ ਦੀ ਵੀਡੀਓ ਤੇਰੀ ਮੈਡਮ ਨੂੰ ਮੈਂ, ਖੜ ਜਾ। ਚਲੋ ਇਹ ਖੁੱਲ ਗਈ, ਖੁੱਲ ਗਈ। ਸੋ ਵੀ ਆਜੋ ਚੱਲ ਗਏ ਫਿਰ ਆਪਾਂ, ਕਿਉਂਕਿ ਹੁਣ ਸ਼ਾਮ ਹੋ ਗਈ ਹੈ, ਚੁੱਲ੍ਹਾ ਤਪਾ ਲਿਆ ਤੇ ਕੁਛ ਨਾ ਕੁਛ ਧਰਿਆ ਹੋਣਾ, ਮੈਨੂੰ ਖੁਸ਼ਬੂ ਜੀ ਤਾਂ ਆਈ ਜਾਂਦੀ ਹੈ। ਬਾਕੀ ਦੇਖਦੇ ਆ ਕੀ ਬਣਾਇਆ ਹੈ।
ਆ ਜਾ, ਕੀ ਬਣਾਵਾਂ?
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਹੈ?
ਵਧੀਆ, ਤੂੰ ਦੱਸ।
ਮੈਂ ਠੀਕ ਆ, ਆਜੋ ਆਜੋ।
ਹਾਂ ਹਾਂ।
ਤੇ ਕੀ ਕਰੀ ਜਾਂਦੇ ਹੋ?
ਸਾਗ ਬਣਾਉਣੀ ਆ।
ਅੱਛਾ ਅੱਛਾ, ਅੱਜ ਸਾਗ ਬਣੂਗਾ ਹੈ।
ਹਾਂ।
ਠੀਕ ਹੈ, ਤੇ ਮੈਂ ਫਿਰ ਦੇਖ ਕੇ ਜਾਊਂਗੀ ਸਾਗ ਕਿਵੇਂ ਉਹ ਕਰੋਗੇ ਤੁਸੀਂ ਹੈ।
ਹਾਂ ਦੇ। ਹਾਂ, ਘੋਟਣਾ ਫਿਰੂ ਵਿੱਚ।
ਅੱਛਾ ਅੱਛਾ, ਮੇਰੇ ਤਾਂ ਨਹੀਂ ਫੇਰਦੇ?
ਹੂੰ। ਤੇਰੇ ਤਾਂ ਕਾਹਨੂੰ, ਮੇਰੇ ਤਾਂ ਸਾਡੀ ਕੁੜੀਆਂ।
ਆਹੋ, ਹਾਂ, ਨਹੀਂ ਕੁੜੀਆਂ ਤਾਂ ਫਿਰ ਪਿਆਰ ਨਾਲ ਰੱਖਣੀ।
ਹਾਂ, ਪਿਆਰ ਨਾਲ ਰਹਿੰਦੀ ਹੁੰਦੀਆਂ ਨੇ ਕੁੜੀਆਂ ਤਾਂ। ਹੋਰ।
ਹਾਂ, ਨਹੀਂ ਠੀਕ ਹੈ। ਤੇ ਫਿਰ ਹੁਣ ਸਾਗ ਫਿਰ ਕਰ ਲਿਆ, ਕੱਟ ਵੱਢ ਲਿਆ?
ਹਾਂ। ਹਾਂ, ਸਾਰਾ ਕੁਝ ਕਰ ਲਿਆ।
ਅੱਛਾ ਅੱਛਾ ਅੱਛਾ, ਫਿਰ ਧਰੋ ਫਿਰ, ਹੁਣ ਮੈਂ ਦੇਖੂੰਗੀ ਤੁਹਾਨੂੰ ਬਣਾਉਂਦਿਆਂ ਨੂੰ।
ਲੈ ਦੇਖ ਲਓ।
ਆ ਹੁਣ ਪਾਣੀ ਗਰਮ ਕਰਤਾ ਹੈ, ਕਿੰਨਾ ਕੁ ਪਾਣੀ ਪਾਉਣਾ ਹੁੰਦਾ?
ਹਾਂ, ਲੈ ਦੇਖ, ਆ ਦੇਖ ਲੈ, ਆ ਪੀੜੀ ਲੈ ਲੈ।
ਆ ਮੈਨੂੰ ਆ ਪੀੜੀ ਜਿਹੀ ਦਿਓ ਮਾੜੀ ਜੀ, ਬਹਿ ਕੇ ਸੌਖਾ ਜਿਹਾ ਹੋ ਜਾਂਦਾ।
ਆ ਦੇਖ, ਹੋਰ ਦੇਖ।
ਅੱਛਾ, ਇਹ ਰੱਖਤਾ ਹੈ ਫਿਰ।
ਹਾਂ, ਇੱਕ ਅੱਧੀ ਕੁ ਪਤੀਲੀ ਪਾਣੀ ਦੇ ਵਿੱਚ ਪੈ ਜੂ, ਸਾਗ ਵਿੱਚ ਪੈ ਜੂ, ਮਿਰਚਾਂ ਆਦਾ, ਸਾਗ ਬਣ ਜੂ ਵਧੀਆ ਐਨ।
ਅੱਧੀ ਕੁ ਪਤੀਲੀ ਪਾ ਲਈ ਪਾਣੀ ਦੀ। ਹਾਂ। ਅੱਛਾ, ਇਹਨੂੰ ਹੁਣ ਰੱਖਣਾ ਕਾਫੀ ਟਾਈਮ।
ਹਾਂ, ਹੋਰ ਰਿੱਝੂ 2 ਘੰਟਿਆਂ ਚ।
ਅੱਛਾ, ਤੇ ਫਿਰ ਸਾਗ ਤੇ ਲਿਆਓ ਹੁਣ, ਸਾਗ ਤਾਂ ਪਾ ਦੋ ਵਿੱਚ।
ਹੂੰ। ਸਾਗ ਪਿਆ ਰਿੰਨਿਆ।
ਅੱਛਾ,
ਇਹ ਤਾਂ ਇੱਕ ਦਿਨ ਉਹ ਕਰਿਆ।
ਇਹ ਤਾਂ ਮਜ਼ਾਕ ਕਰਤਾ,
ਉਹ ਰਾਤ ਨੂੰ ਸਾਗ ਤਾਂ ਅਸੀਂ 2 ਵਜੇ ਧਰ ਦਿੰਨੇ ਆ, 5 ਵਜੇ ਨੂੰ ਘੋਟ ਦਿੰਨੇ ਆ।
ਆ ਤਾਂ ਮਜ਼ਾਕ ਕਰਤਾ।
ਤੁਸੀਂ ਵਿੱਚ ਕਾ ਸੁਣਾਉਣੇ ਹੋ, ਫਿਲਮ ਬਣ ਰਹੀ ਆ।
ਹੋਰ 5 ਵਜੇ ਨੂੰ ਘੋਟ ਦਿੰਨੇ ਆ, ਹੋਰ 2 ਵਜੇ ਧਰ ਦਿੰਨੇ ਆ ਸਾਗ।
ਆ ਤਾਂ ਹਾਂ। ਅੱਛਾ, ਹਾਂ, ਨਹੀਂ ਚੱਲ ਆ ਤਾਂ ਚੱਲ ਠੀਕ ਹੈ।
ਹੋਰ। ਹਾਂ ਹਾਂ, ਫਿਰ ਨਾਲ ਮੱਕੀ ਦੀਆਂ ਰੋਟੀਆਂ ਪਕਾ ਦਿੰਨੇ ਆ ਚੁੱਲ੍ਹੇ।
ਹਾਂ, ਫਿਰ ਪੂਰਾ ਸਿਆਲ ਹੀ ਚੱਲਦੀਆਂ ਹੈ।
ਚੁੱਲ੍ਹੇ ਤੇ ਬਣਾਉਂਦੇ ਹਾਂ ਅਸੀਂ, ਗੈਸ ਗੁੱਸ ਤੇ ਨਹੀਂ ਬਣਾਉਂਦੇ, ਚੁੱਲ੍ਹੇ ਤੇ ਬਣਾਉਂਦੇ ਆ ਪੁਰਾਣੇ।
ਹਾਂ। ਅੱਛਾ ਅੱਛਾ। ਹੂੰ, ਚੁੱਲ੍ਹੇ ਤੇ ਵਧੀਆ ਰਹਿੰਦੀ ਰੋਟੀ ਹੈ ਨਾ।
ਹਾਂ, ਚੁੱਲ੍ਹੇ ਵਾਲੀ ਖਾਂਦੇ ਨੇ ਸਾਡੇ, ਨਹੀਂ ਉਹ ਗੈਸ ਵਾਲੀ ਖਾਂਦੇ।
ਹਾਂ, ਨਹੀਂ ਨਹੀਂ, ਠੀਕ ਹੈ ਠੀਕ ਹੈ, ਵਧੀਆ ਸਵਾਰ ਕੇ ਰੱਖਿਆ ਹੋਇਆ ਭਾਈ ਤੁਸੀਂ ਤਾਂ ਹੈ।
ਹੂੰ। ਹੋਰ। ਹਾਂ। ਹੋਰ ਬੀਬੋ ਭੂਆ ਫਿਲਮ ਬਣਾ ਕੇ ਲਗਾਈ ਤੀ ਸਾਡੇ।
ਅੱਛਾ
ਹੋਰ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹੋਰ। ਹੂੰ।
ਤੇ ਫਿਰ ਤੁਸੀਂ ਕਿਹਦੀ ਭੂਆ ਹੋਗੇ?
ਹੈਂ?
ਤੁਸੀਂ ਕਿਹਦੀ ਭੂਆ ਹੋ?
ਮੈਂ ਤਾਂ ਕਿਸੇ ਦੀ ਨੀ ਭੂਆ, ਨਿਆਣਿਆਂ ਦੀ ਭੂਆ, ਆਪਦੇ ਭਾਈ ਭਤੀਜਿਆਂ ਦੀ।
ਨਾ।
ਅਸੀਂ ਭੂਆ ਸਾਡੇ ਤੋਂ ਲੱਖ ਭੂਆ ਨੇ।
ਹੈ।
ਇੱਕ ਬਾਬਲੀ ਭੂਆ, ਇੱਕ ਮੰਨੀ ਭੂਆ,
ਹਾਂ,
ਹਾਂ, ਇਹਨਾਂ ਦੀਆਂ ਭੂਆ ਨੇ ਨਿਆਣੇ ਦੀਆਂ।
ਅੱਛਾ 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 ਅੱਛਾ
ਹੋਰ
ਇੱਕ ਜੱਸੂ ਭੂਆ, ਇੱਕ ਜੋਤੀ ਭੂਆ।
ਸਾਡੀ ਤਿੰਨ ਭੂਆ ਨੇ।
ਅੱਛਾ,
ਹੋਰ।
ਜੋਤੀ ਭੂਆ, ਜੱਸੂ, ਜੋਤੀ।
ਫੇਰ? ਹਾਂ ਹਾਂ, ਤੁਸੀਂ ਬੇਬੇ ਦੇ ਕੀ ਲੱਗਦੇ ਹੋ?
ਪੋਤਾ।
ਅੱਛਾ, ਤਾਂ ਹੀ ਇਹ ਤਾਂ ਬਹੁਤ ਬਹੁਤ ਤੰਗ ਕਰਦਾ ਇਹ ਤੁਹਾਡਾ ਪੋਤਾ
ਬੇਬੇ ਜੀ
ਤੰਗਾ ਤਾਂ ਮੈਨੂੰ ਕਰਦਾ ਨੀ ਕਿ ਮੇਰੀ ਦਾਦੀ ਆਏ।
ਇਹ। ਹਾਂ,
ਮੇਰੇ ਦਾਦੀ ਆ।
ਮੈਂ ਇਹਨਾਂ ਦੀ ਪੋਤੀ ਆ।
ਦਾਦੀ ਨੇ ਮਸ਼ਰਾਇਆ ਹੋਇਆ ਹੈ।
ਹੋਰ।
ਹੈ ਪੁੱਤ, ਦਾਦੀ ਕਿੰਨੇ ਪੈਸੇ ਦਿੰਦੀ ਹੁੰਦੀ ਹੈ?
ਵਾਧੂ।
ਹੈਂ?
50 ਰੁਪਏ।
ਵਾਹ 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 ਬਈ, ਇਹ ਤਾਂ ਅਮੀਰ ਬੰਦੇ ਨੇ ਅੱਜ ਦੇ।
ਹੋਰ ਹੋਰ।
ਹੈਂ?
300 ਦੀ ਬੋਲ ਲਿਆ ਕੇ ਦਿੱਤੀ ਮੈਨੂੰ।
ਅੱਛਾ
300 ਦੀ ਬੋਲ ਲਿਆ ਕੇ ਦਿੱਤੀ ਆ ਕਹਿੰਦਾ ਮੈਨੂੰ।
ਅੱਛਾ, ਲਾਡਲਾ ਭਾਈ ਦਾਦੀ ਦਾ ਹੈ।
ਹੋਰ ਪੋਤਾ ਮਸਾਂ ਦੇਖਿਆ ਕੁੜੀਆਂ ਉੱਤੋਂ ਦੀ, ਦੋ ਉੱਤੋਂ ਦੀ।
ਚਲੋ।